ਇਹ ਡੀ ਮਾਲਟਾ ਕੰਟਰੀ ਨੇ ਮਹਾਰਾਣਾ ਪ੍ਰਤਾਪ ਦੀ ਯਾਦ 'ਚ 5000 ਲੀਰਾ ਦਾ ਕੁਆਇਨ ਕੱਢਿਆ। 5000 ਲੀਰਾ, ਉੱਥੇ ਲੀਰਾ ਚੱਲਦਾ ਹੈ। 5000 ਲੀਰਾ ਹੈ ਇਹ। ਦੋਨੇ ਪਾਸੇ, ਇੱਧਰਲੇ ਪਾਸੇ ਡੀ ਮਾਲਟਾ ਕੰਟਰੀ ਦਾ ਆਪਣਾ ਸਾਰਾ ਦਿੱਤੀ ਹੈ ਨੋਟ, ਸਿੱਕੇ ਦੀ ਡਿਸਕ੍ਰਿਪਸ਼ਨ ਦਿੱਤੀ ਹੈ। ਇਹ 1 ਕਿਲੋ 14 ਗ੍ਰਾਮ weight ਦਾ ਕੁਆਇਨ ਹੈ ਇਕੱਲਾ ਹੀ। ਇੰਨਾ ਸ਼ਾਨਦਾਰ ਨੋਟ ਤਾਂ ਮੈਂ ਕਹਿੰਦਾ ਇੰਡੀਆ ਗੌਰਮੈਂਟ ਨੇ ਨਹੀਂ ਕੱਢਿਆ, ਜਿਹੜਾ ਸਾਡੀ ਫੋਰਨ ਦੀ ਸਰਕਾਰ ਨੇ ਮਹਾਰਾਣਾ ਪ੍ਰਤਾਪ ਨੂੰ ਇੰਨੀ ਇੰਪੋਰਟੈਂਸ ਦੇ ਕੇ ਇਹ ਸਿੱਕਾ ਕੱਢਿਆ। ਇਹ ਬਿਲਕੁਲ ਇਸ ਤਰ੍ਹਾਂ ਹੈ ਵੀ ਫੈਮਿਲੀ ਦੇ ਸਾਰੇ ਫੈਮਿਲੀ ਦੇ ਨੋਟ ਤਿਆਰ ਕੀਤੇ ਗਏ ਨੇ। 1 ਦਾ ਨੋਟ, 2 ਦਾ ਨੋਟ, 5 ਦਾ ਨੋਟ, 10 ਦਾ ਨੋਟ, 20 ਦਾ ਨੋਟ, 50 ਦਾ ਨੋਟ, 100 ਦਾ ਨੋਟ, 200 ਦਾ ਨੋਟ ਤੇ 500 ਦਾ ਨੋਟ। 500 ਕਰੋੜ ਦਾ ਇੱਕ ਨੋਟ ਹੈ ਤੇ 5 ਲੱਖ, 10 ਲੱਖ, ਲੱਖ ਲੱਖ ਦੇ ਤਾਂ ਕਦੇ ਪਤਾ ਨਹੀਂ ਕਿੰਨੇ ਨੋਟ ਨੇ। ਵੀ ਹਰ ਇੱਕ ਕੰਟਰੀ ਦੇ ਕੰਪਲੀਟ ਸੈੱਟ ਵੀ ਬਣਾਏ ਹੋਏ ਨੇ। ਇਹ 5 ਦੇ ਨੋਟ ਨੇ। ਗੁਰੂ ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ, ਇਹਨਾਂ ਦਾ ਜਨਮ ਹੈ 15/4/1469 ਦਾ, ਤਾਂ 15/4/69 ਦਾ ਓਰੀਜਨਲ ਨੋਟ ਲਗਾਇਆ ਹੈ। ਇਹ ਤਕਰੀਬਨ 15 ਕੁ ਸਾਲ ਦਾ ਸੀਗਾ ਜਦੋਂ ਇਹ ਸ਼ੌਂਕ ਪੈ ਗਿਆ ਸੀ। ਕਹਿ ਸਕਦਾ ਵੀ 50 ਕੁ ਸਾਲ ਹੋ ਗਏ ਮੈਨੂੰ ਇਸ ਹੌਬੀ ਨੂੰ ਪਾਲੇ। ਪਹਿਲਾਂ ਸਟਾਰਟ 'ਚ ਵੀ ਕਈ ਵਾਰ ਘਰ ਦੇ ਕਹਿਣ ਲੱਗੇ ਵੀ ਤੁਸੀਂ ਇਹ ਕਿਹੜੇ ਕੰਮ 'ਚ ਪੈ ਗਏ, ਹੋਰ ਕਹਿ ਗਏ, ਤਾਂ ਮੈਂ ਕਿਹਾ ਵੀ ਬਹੁਤ ਵਧੀਆ ਸ਼ੌਂਕ ਹੈ, ਹੌਬੀ ਹੈ, ਕਲੈਕਸ਼ਨ ਹੀ ਹੋ ਰਹੀ ਹੈ। ਲੋਕੀ ਦਾਰੂ ਪੀਣ ਦਾ ਸ਼ੌਂਕ ਰੱਖਦੇ ਨੇ ਵੀ ਮੈਂ ਫੋਰਨ ਦੀ ਦਾਰੂ ਮੰਗਾ ਲਈ 5000 10,000 ਰੁਪਏ ਦੀ, ਪੀ ਕੇ ਉੱਠ ਕੇ ਘਰ 'ਚ ਕਲੇਸ਼ ਹੀ ਕੀਤਾ। ਅਸੀਂ ਤਾਂ ਇੱਕ ਚੀਜ਼ ਵਧੀਆ ਪੈਦਾ ਕਰ ਰਹੇ ਹਾਂ, ਬੱਚਿਆਂ ਵਾਸਤੇ ਛੱਡ ਕੇ ਜਾਵਾਂਗੇ। ਹੁਣ ਮਾਂ ਪਿਓ, ਹੁਣ ਬੱਚੇ ਵੀ, ਮਿਸਿਜ ਵੀ ਪੂਰਾ ਸਹਿਯੋਗ ਕਰਦੇ ਨੇ ਇਸ ਕੰਮ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਮਿਲਾਨ ਜਾਂਦੇ ਸੰਗਰੂਰ ਦੇ ਐਡਵੋਕੇਟ ਨਰਿੰਦਰ ਸਿੰਘ ਸਾਨੀ ਜੀ ਨਾਲ। ਤੁਹਾਨੂੰ ਦੱਸਣਾ ਚਾਹਾਂਗੇ, ਇਹ ਪੇਸ਼ੇ ਤੋਂ ਤਾਂ ਵਕੀਲ ਹਨ, ਪਰ ਇਹਨਾਂ ਨੇ ਇੱਕ ਐਸਾ ਸ਼ੌਂਕ ਵੀ ਰੱਖਿਆ ਹੈ ਨੋਟ ਇਕੱਠੇ ਕਰਨ ਦਾ। ਨੋਟ ਕੋਈ ਐਸੇ ਵੈਸੇ ਨੋਟ ਨਹੀਂ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਸੀਰੀਜ਼ ਬਾਈ ਨੋਟ ਨੇ, 1 ਤੋਂ ਲੈ ਕੇ 10 ਤੱਕ, 10 ਤੋਂ ਲੈ ਕੇ 100 ਤੱਕ ਦੇ। ਨਾਲ ਤੁਹਾਨੂੰ ਦੱਸਣਾ ਚਾਹਾਂਗੇ, ਇਹਨਾਂ ਦੀ ਜਿਹੜੀ ਇੱਕ ਵਿਸ਼ੇਸ਼ਤਾ ਹੈ ਕਿ ਜਿਸ ਤਰ੍ਹਾਂ ਆਪਣੇ ਫੈਮਿਲੀ ਮੈਂਬਰਸ ਹਨ, ਉਹਨਾਂ ਦੀ ਜੋ ਬਰਥਡੇ ਡੇਟ ਆ, ਉਸ ਬਰਥਡੇ ਡੇਟ 'ਤੇ ਵੀ ਇਹਨਾਂ ਕੋਲ ਨੋਟ ਪਏ ਨੇ। ਸਾਡੇ ਨਾਲ ਸਾਨੀ ਸਾਹਿਬ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤੁਹਾਡਾ Punjab news ਤੇ ਬਹੁਤ-ਬਹੁਤ ਸਵਾਗਤ ਹੈ।
ਜੀ ਆਇਆਂ ਨੂੰ ਜੀ, ਧੰਨਵਾਦ ਜੀ।
ਸਰ, ਪਹਿਲਾ ਸਵਾਲ ਇਹੀ ਕਿ ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਸੀਗੇ ਕਿ ਤੁਹਾਡੇ ਕੋਲੇ ਜਿਹੜੇ ਨੋਟ ਨੇ, ਇਹ ਤੁਸੀਂ ਜਿਹੜੇ ਨੋਟ ਇਕੱਠੇ ਕਰਨੇ ਸ਼ੁਰੂ ਕੀਤੇ, ਕਦੋਂ ਤੋਂ ਸ਼ੌਂਕ ਕੀਤਾ ਜੀ?
ਇਹ ਤਕਰੀਬਨ 15 ਕੁ ਸਾਲ ਦਾ ਸੀਗਾ ਜਦੋਂ ਇਹ ਸ਼ੌਂਕ ਪੈ ਗਿਆ ਸੀ। ਕਹਿ ਸਕਦਾ ਵੀ 50 ਕੁ ਸਾਲ ਹੋ ਗਏ ਮੈਨੂੰ ਇਸ ਹੌਬੀ ਨੂੰ ਪਾਲੇ।
50 ਸਾਲ ਦੇ ਕਰੀਬ ਹੋ ਚੁੱਕੀ ਇਸ ਗੱਲ।
ਤੇ ਸਰ, ਜਿਹੜੇ ਅਸੀਂ ਵੇਖ ਰਹੇ ਸੀ ਕਿ ਤੁਹਾਡੇ ਕੋਲ ਇੱਕ ਨੋਟ ਨੇ, ਜਿਵੇਂ ਤੁਹਾਡੇ ਫੈਮਿਲੀ ਮੈਂਬਰਸ ਨੇ, ਜਿਵੇਂ ਬਰਥਡੇ ਆਉਂਦਾ, ਉਹਨਾਂ ਦੇ ਬਰਥਡੇ ਦੇ ਹਿਸਾਬ ਨਾਲ ਵੀ ਉਹ ਨੋਟ ਵੀ ਤੁਸੀਂ ਇਕੱਠੇ ਕੀਤੇ ਨੇ, ਅਤੇ ਉਸ ਤੋਂ ਪਹਿਲਾਂ ਜਿਹੜੇ ਤੁਹਾਡੇ ਕੋਲੇ ਦਸਵੀਂ ਪਾਤਸ਼ਾਹੀ ਤੱਕ ਦੇ ਜਿਹੜੇ ਨੋਟ ਨੇ, ਕਿ ਜਿਵੇਂ ਉਹਨਾਂ ਦੀ ਸ਼ਹੀਦੀ ਦਿਹਾੜਾ ਲਾ ਲਈਏ ਜਾਂ ਗੁਰਪੁਰਬ ਲਾ ਲਈਏ, ਉਹ ਵੀ ਨੇ, ਉਹ ਕਿਸ ਤਰ੍ਹਾਂ ਇਕੱਠੇ ਆ?
ਹਾਂ, ਮੇਰੇ ਕੋਲ ਹੈ ਜਿਵੇਂ 10 ਗੁਰੂ ਸਾਹਿਬਾਨ ਦੇ, ਜੋ 10 ਗੁਰੂ ਸਾਹਿਬ ਦੇ ਜਨਮ ਦਿਨ ਦਾ ਡੇਟ ਹੈ ਉਸ ਦਿਨ ਦਾ ਨੋਟ ਹੈ, ਜੋ ਉਹਨਾਂ ਦਾ ਜੋਤੀ ਜੋਤ ਸਮਾਨ ਦੀ ਡੇਟ ਹੈ ਉਹ ਡੇਟ ਦਾ ਨੋਟ ਮੈਂ ਲਾਇਆ, ਉਹਨਾਂ ਦਾ ਜਨਮ ਸਥਾਨ ਲਾਇਆ। ਉਹਨਾਂ ਨੂੰ ਜਿਸ ਤਰ੍ਹਾਂ ਓਰੀਜਨਲ ਦੇਖੋਗੇ ਤੁਸੀਂ, ਇਹ 5 ਦੇ ਨੋਟ ਨੇ। ਗੁਰੂ ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ, ਇਹਨਾਂ ਦਾ ਜਨਮ ਹੈ 15/4/1469 ਦਾ, ਤਾਂ 15/4/69 ਦਾ ਓਰੀਜਨਲ ਨੋਟ ਲਗਾਇਆ। ਇਹ ਜੋਤੀ ਜੋਤ ਸਮਾਨ ਦੀ ਡੇਟ ਹੈਗੀ 22/9/39, ਤਾਂ 22/9/39 ਦਾ ਮੈਂ ਓਰੀਜਨਲ ਨੋਟ ਲਾਇਆ। ਇਸ ਤਰ੍ਹਾਂ ਕਰਦੇ ਮਤਲਬ ਸਾਰੇ 10 ਦੇ 10 ਗੁਰੂ ਸਾਹਿਬ, ਇਹ ਦੂਸਰੀ ਪਾਤਸ਼ਾਹੀ ਹੈ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਇਹਨਾਂ ਦਾ ਜਿਹੜਾ ਜਨਮ ਹੈ 31/3/1504 ਦਾ ਹੈ, 31/3/4 ਦਾ ਨੋਟ ਲਾਇਆ ਹੈ। ਇਸ ਤਰ੍ਹਾਂ ਜੋਤੀ ਜੋਤ ਦਿਵਸ ਹੈ 29/3/1552 ਦਾ, ਤਾਂ 29/3/52 ਦਾ ਨੋਟ ਲਾਇਆ। ਇਹ 10 ਦੇ 10 ਗੁਰੂ ਸਾਹਿਬ, ਦਸਵੀਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਵੇਂ ਇਹ ਉਹਨਾਂ ਦਾ ਜਨਮ ਦਿਨ ਦਾ ਅਤੇ ਉਹਨਾਂ ਦੇ ਜੋਤੀ ਜੋਤ ਸਮਾਨ ਦਾ ਨੋਟ ਲਗਾਇਆ ਹੈ। ਫਿਰ 10 ਗੁਰੂ ਸਾਹਿਬ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਾਹਿਬ ਨੇ ਹੁਕਮ ਕਰਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਦਿਹਾੜਾ ਹੈ 1/9/1604, ਤਾਂ 1/9/4 ਦਾ ਨੋਟ ਲਗਾਇਆ। ਫਿਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਪਦਵੀ ਦੇਤੀ, ਗੁਰਤਾ ਗੱਦੀ ਹੋ ਗਈ, ਤਾਂ ਗੁਰਤਾ ਗੱਦੀ ਦਿਵਸ ਹੈ ਜਿਹੜਾ 4/10/1708, ਤਾਂ 4/10/8 ਦਾ ਵੀ ਓਰੀਜਨਲ ਨੋਟ ਲਗਾਇਆ ਹੈ। ਇਹ ਮੈਂ ਆਪਣੀ ਕਲੈਕਸ਼ਨ ਦੇ ਵਿੱਚ ਤਿਆਰ ਕੀਤੀ ਹੈ।
ਸਰ, ਇੱਕ ਅਸੀਂ ਵੇਖ ਰਹੇ ਸੀਗੇ ਕਿ ਤੁਹਾਡੇ ਕੋਲ ਜਿਹੜੇ ਇੱਕ ਫੈਮਿਲੀ ਫੋਟੋ ਨੇ, ਪਹਿਲਾਂ ਸਾਨੂੰ ਉਹ ਸਾਡੇ ਦਰਸ਼ਕਾਂ ਨੂੰ ਉਹ ਵੀ ਦਿਖਾਓ, ਜਿਹੜੇ ਤੁਸੀਂ ਉਹ ਨੋਟ ਵੀ ਇਕੱਠੇ ਕੀਤੇ ਨੇ।
ਇਹ ਬਿਲਕੁਲ ਇਸ ਤਰ੍ਹਾਂ ਹੈ ਵੀ ਫੈਮਿਲੀ ਦੇ ਸਾਰੇ ਫੈਮਿਲੀ ਦੇ ਨੋਟ ਤਿਆਰ ਕੀਤੇ ਗਏ ਨੇ, ਵੀ ਜਿਵੇਂ ਮੇਰਾ ਆਪਣਾ ਜਨਮ ਹੈ 18/7/1959 ਦਾ, ਤਾਂ 18/7/59 ਦਾ ਜੋ ਓਰੀਜਨਲ ਨੋਟ ਹੈ ਨੰਬਰ ਲਾਇਆ 18/7/1959, ਇਹ ਮੇਰਾ ਆਪਣਾ ਬਰਥਡੇ ਹੈ। ਇਸ ਤੋਂ ਬਾਅਦ ਮੇਰੇ ਮਿਸਿਸ ਦਾ ਹੈ ਪ੍ਰਿਤਪਾਲ ਕੌਰ, ਉਹਨਾਂ ਦਾ 25/3/61 ਦਾ ਬਰਥ ਹੈ, 25/3/61 ਦਾ ਮੈਂ ਓਰੀਜਨਲ ਨੋਟ ਲਾਇਆ ਹੈ। ਅਤੇ ਉਸ ਤੋਂ ਬਾਅਦ ਸਾਡੀ ਜੋ ਵੈਡਿੰਗ ਹੋਈ, ਵੈਡਿੰਗ ਡੇ ਹੈ 8/2/87 ਦਾ, ਤਾਂ 8/2/87 ਨੂੰ ਮੈਂ ਓਰੀਜਨਲ ਨੋਟ 8/2/87 ਦਾ ਆਪਣੀ ਕਲੈਕਸ਼ਨ 'ਚ ਲਾਇਆ। ਅਤੇ ਇਸ ਤੋਂ ਬਾਅਦ ਮੇਰੇ ਬੇਟਾ ਹੋਇਆ 1/12/1987 ਨੂੰ, ਤਾਂ 1/12/87 ਦਾ ਬੇਟੇ ਦੇ ਬਰਥਡੇ ਦਾ ਨੋਟ ਮੈਂ ਆਪਣੀ ਕਲੈਕਸ਼ਨ 'ਚ ਲਾਇਆ ਹੈ। ਇਸ ਤੋਂ ਬਾਅਦ ਬੇਟੇ ਦੀ ਸ਼ਾਦੀ ਕੀਤੀ 18/12/2016 ਨੂੰ, ਤਾਂ 18/12/2016 ਦਾ ਓਰੀਜਨਲ ਨੋਟ ਮੈਂ ਆਪਣੀ ਕਲੈਕਸ਼ਨ 'ਚ ਲਾਇਆ। ਅਤੇ ਇਸ ਤੋਂ ਬਾਅਦ ਨੂੰਹ ਰਾਣੀ ਘਰ 'ਚ ਆਈ, ਉਸਦਾ 23/9/99 ਬਰਥ ਹੈ, 23/9/99 ਦਾ ਓਰੀਜਨਲ ਨੋਟ ਲਾਇਆ ਹੈ ਆਪਣੀ ਕਲੈਕਸ਼ਨ। ਅਤੇ ਫਿਰ ਪੋਤੀ ਹੋਈ 26/5/18 ਨੂੰ, 26/5/18 ਦਾ ਮੈਂ ਆਪਣੀ ਪੋਤੀ ਦਾ ਬਰਥਡੇ ਦਾ ਨੋਟ ਇਸ ਕਲੈਕਸ਼ਨ 'ਚ ਲਾਇਆ ਹੈ। ਅਤੇ ਫਿਰ ਬੇਟੀ ਦਾ ਜਨਮ ਹੋਇਆ 6/11/92 ਨੂੰ, ਤਾਂ 6/11/92 ਦਾ ਉਹਦਾ ਨੋਟ ਲਗਾਇਆ ਹੈ। ਫਿਰ ਇਸ ਦੀ ਸ਼ਾਦੀ ਕੀਤੀ 8/2/2020 ਨੂੰ, ਤਾਂ 8/2/2020 ਦਾ ਨੋਟ ਮੈਂ ਆਪਣੀ ਕਲੈਕਸ਼ਨ 'ਚ ਲਾਇਆ। ਅਤੇ ਫਿਰ ਇਹ ਜਵਾਈ ਘਰ ਵਿੱਚ ਆਇਆ ਤਾਂ 2/2/92 ਦਾ ਮੇਰੇ ਜਵਾਈ ਦਾ ਜਨਮ ਦਿਨ ਹੈ, ਉਸ ਦਾ ਨੋਟ ਲਗਾਇਆ ਹੈ। ਔਰ ਮੇਰੇ ਪਿਤਾ ਜੀ 29/8/70 ਨੂੰ ਚੜ੍ਹਾਈ ਕਰ ਗਏ ਸਨ, 29/8/70 ਦਾ ਮੈਂ ਓਰੀਜਨਲ ਨੋਟ ਇੱਥੇ ਲਾਇਆ ਹੈ। ਅਤੇ ਮੇਰੇ ਮਾਤਾ ਜੀ 27/3/2003 ਨੂੰ ਚੜ੍ਹਾਈ ਕੀਤੇ, ਤਾਂ 27/3/2003 ਦਾ ਓਰੀਜਨਲ ਨੋਟ ਵੀ ਮੈਂ ਆਪਣੀ ਕਲੈਕਸ਼ਨ 'ਚ ਲਾਇਆ ਹੈ। ਪਰ ਇੱਕ ਵਿਸ਼ੇਸ਼ ਗੱਲ ਹੈ ਇਹਨਾਂ ਨੋਟਾਂ ਵਿੱਚ ਕਿ ਮੇਰਾ ਆਪਣਾ ਜਨਮ ਦਿਨ 18/7/59 ਦਾ ਹੈ, ਜਿਹਦੇ ਲਈ ਮੈਂ 1 ਦਾ ਨੋਟ 18/7/59, 2 ਦਾ ਨੋਟ 18/7/59, 5 ਦਾ ਨੋਟ 18/7/59, 10 ਦਾ ਨੋਟ 18/7/59, 20 ਦਾ ਨੋਟ 18/7/59, 50 ਦਾ ਨੋਟ 18/7/59, 100 ਦਾ ਨੋਟ 18/759, 200 ਦਾ ਨੋਟ 18/759 ਅਤੇ 500 ਦਾ ਨੋਟ 18/759, ਕੰਪਲੀਟ ਸੈੱਟ 18/759 ਦਾ ਲਾਇਆ ਹੈ। ਸਾਰੇ ਨੋਟ ਬਿਲਕੁਲ ਬ੍ਰਾਂਡ ਨਿਊ ਹਨ।
ਵਕੀਲ ਸਾਹਿਬ, ਜੇ ਗੱਲ ਕਰੀਏ, ਇੱਕ ਬੰਦੇ ਨੂੰ ਸ਼ੋਰਟ ਹੋ ਜਾਂਦਾ ਕਿ ਯਾਰ ਇੱਕ ਨੋਟ ਇਕੱਠਾ ਕਰਨਾ ਬੜਾ ਔਖਾ ਹੁੰਦਾ। ਤੁਸੀਂ ਇਹ ਕਲੈਕਸ਼ਨ ਕਰੀ ਹੈ ਭਾਜੀ, ਇਹ ਟਾਈਮ ਕਿੱਥੋਂ ਫਿਰ ਤੁਸੀਂ ਇੰਨਾ ਟਾਈਮ ਕੱਢਦੇ ਹੋ? ਕਿਉਂਕਿ ਤੁਸੀਂ ਵਕੀਲ ਹੋ, ਉੱਥੇ ਕੋਰਟ 'ਚ ਵੀ ਜਾਣਾ, ਘਰ ਗ੍ਰਸਤੀ ਵੀ ਸਾਂਭਣੀ ਹੈ, ਉਸ ਤੋਂ ਬਾਅਦ ਤੁਸੀਂ ਇਹ ਕਿਵੇਂ ਫਿਰ ਕਰਦੇ ਹੋ ਜੀ?
ਇਹ ਗੱਲ ਇਹ ਹੈ ਵੀ ਮੈਂ ਆਪਣੇ ਪ੍ਰੋਫੈਸ਼ਨ ਦੇ ਨਾਲ ਤਾਂ ਨਹੀਂ ਕਿਸੇ ਤਰ੍ਹਾਂ ਦਾ ਵੀ ਕੰਪਰੋਮਾਈਜ਼ ਕਰਦਾ। ਪ੍ਰੋਫੈਸ਼ਨ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਕਲਾਇੰਟ ਦਾ ਨੁਕਸਾਨ ਨਹੀਂ ਹੋਣ ਦਿੰਦਾ, ਉਹਨੂੰ ਵੀ ਪੂਰਾ ਟਾਈਮ ਦੇਣਾ, ਪਰ ਇਸ ਕੰਮ ਨੂੰ ਵੀ, ਆਪਣੀ ਹੌਬੀ ਨੂੰ, ਪਰਿਵਾਰ ਨੂੰ ਵੀ ਪੂਰਾ ਟਾਈਮ ਦੇਣਾ। ਜਿੱਥੇ ਜਿੱਥੇ ਵੀ ਮੇਰੇ ਕੋਈ ਰਿਲੇਸ਼ਨ ਨੇ, ਕਿਸੇ ਬੈਂਕਾਂ 'ਚ ਕੋਈ ਬੈਠੇ ਨੇ, ਕੋਈ ਉਹਨਾਂ ਕੋਲ ਜਾਣਾ, ਕਿਸੇ ਬਿਜ਼ਨਸਮੈਨ ਕੋਲ ਜਾਣਾ, ਉਹਦੇ ਚੈੱਕ ਕਰ ਲੈਣਾ ਗੋਲਕ 'ਚ ਵੀ ਇੱਥੇ ਕਿਹੜੇ ਕਿਹੜੇ ਨੋਟ ਪਏ ਨੇ। ਆਪਣੇ ਕਲੈਕਟਰਸ ਨੇ ਹੋਰ, ਉਹਨਾਂ ਤੋਂ ਬਦਲਵਾ ਲੈਣਾ, ਕੋਈ ਨੋਟ ਮੇਰੇ ਕੋਲ ਡਬਲ ਹੈ ਭਾਈ, ਇਹ ਤੂੰ ਮੈਨੂੰ ਦੇ ਦੇ, ਮੇਰੇ ਤੋਂ ਲੈ ਲੈ। ਬਹੁਤ ਮਿਹਨਤ ਕਰਕੇ ਇਹ ਸੈੱਟ ਤਿਆਰ ਹੋਇਆ ਹੈਗਾ, ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਇਹਦੇ ਵਾਸਤੇ ਮੈਨੂੰ।
ਓਕੇ, ਆਪਾਂ ਕਹਿ ਸਕਦੇ ਹਾਂ ਕੋਈ ਇਹ ਇੱਕ ਦਿਨ ਦੀ ਤਾਂ ਖੇਡ ਹੈ ਨਹੀਂ, ਤੁਸੀਂ ਆਪਣੇ 50 ਸਾਲ ਜ਼ਿੰਦਗੀ ਦੇ ਆਪਣੇ ਇੱਕ ਤਰ੍ਹਾਂ ਆਪਣੇ ਸ਼ੌਕ ਨੂੰ ਦਿੱਤੇ, ਹੈ ਨਾ?
ਇੱਕ ਦਿਨ ਦੀ ਨਹੀਂ, ਬਹੁਤ ਚਿਰ ਲੱਗ ਕੇ ਸਾਰਾ ਤਿਆਰ ਹੋਇਆ। ਹਾਂਜੀ।
ਅਤੇ ਸਰ ਫਿਰ ਕਦੇ ਘਰੇ ਨਹੀਂ ਗੱਲ ਹੁੰਦੀ ਕਿ ਤੂੰ ਆਹ ਕਿਹੜੇ ਸ਼ੌਂਕਾਂ 'ਚ ਪਿਆ, ਕਿ ਤੂੰ ਆਪਣਾ ਘਰ ਆਪਣਾ ਤੂੰ ਵਧੀਆ ਵੈਲ ਸੈਟਲਡ ਹੈ?
ਪਹਿਲਾਂ ਸਟਾਰਟ 'ਚ ਵੀ ਕਈ ਵਾਰ ਘਰ ਦੇ ਕਹਿਣ ਲੱਗੇ ਵੀ ਤੁਸੀਂ ਇਹ ਕਿਹੜੇ ਕੰਮ 'ਚ ਪੈ ਗਏ, ਹੋਰ ਕਹਿ ਗਏ, ਤਾਂ ਮੈਂ ਕਿਹਾ ਵੀ ਬਹੁਤ ਵਧੀਆ ਸ਼ੌਂਕ ਹੈ, ਹੋਬੀ ਹੈ, ਕਲੈਕਸ਼ਨ ਹੀ ਹੋ ਰਹੀ ਹੈ। ਲੋਕੀ ਦਾਰੂ ਪੀਣ ਦਾ ਸ਼ੌਂਕ ਰੱਖਦੇ ਨੇ ਵੀ ਮੈਂ ਫੋਰਨ ਦੀ ਦਾਰੂ ਮੰਗਵਾ ਲਈ 5000 10,000 ਰੁਪਏ ਦੀ, ਪੀ ਕੇ ਉੱਠ ਕੇ ਘਰ 'ਚ ਕਲੇਸ਼ ਹੀ ਕੀਤਾ। ਅਸੀਂ ਤਾਂ ਇੱਕ ਚੀਜ਼ ਵਧੀਆ ਪੈਦਾ ਕਰ ਰਹੇ ਹਾਂ, ਬੱਚਿਆਂ ਵਾਸਤੇ ਛੱਡ ਕੇ ਜਾਵਾਂਗੇ। ਹੁਣ ਮਾਂ ਪਿਓ, ਹੁਣ ਬੱਚੇ ਵੀ, ਮਿਸਿਜ ਵੀ ਪੂਰਾ ਸਹਿਯੋਗ ਕਰਦੇ ਨੇ ਇਸ ਕੰਮ।
ਅੱਛਾ ਜੀ।
ਬੇਟਾ ਮੇਰਾ USA ਹੈ, ਨੂੰਹ ਰਾਣੀ ਮੇਰੀ USA ਹੈ। ਉਹ ਜਦੋਂ USA ਤੋਂ ਆਉਂਦੇ ਨੇ ਮੇਰੇ ਵਾਸਤੇ ਬਕਾਇਦਾ, ਕਿਉਂਕਿ ਮੇਰੇ ਕੋਲ ਬਾਹਰਲੇ ਕੰਟਰੀ ਦੇ 215 ਕੰਟਰੀ ਦੇ ਨੋਟ ਨੇ ਅਤੇ 200 ਕੰਟਰੀ ਦੇ ਕਰੀਬ ਮੇਰੇ ਕੋਲ ਕੁਆਇਨ ਨੇ, ਜਿਹਦੇ 'ਚ ਇਹਨਾਂ ਨੇ ਬੱਚਿਆਂ ਨੇ, ਬੇਟੇ ਨੂੰਹ ਰਾਣੀ ਨੇ ਵੀ ਔਰ ਬੇਟੀ ਜਵਾਈ ਵੀ 2-3 ਕੰਟਰੀਆਂ 'ਚ ਗਏ ਤਾਂ 2-3 ਕੰਟਰੀਆਂ 'ਚ ਮੇਰੇ ਵਾਸਤੇ ਨੋਟ ਕੁਆਇਨ ਲੈ ਕੇ ਆਏ। ਹੁਣ ਤਾਂ ਬਲਕਿ ਵੀ ਸਹਿਯੋਗ ਕਰਦੇ, ਮਿਸੀ ਨੂੰ ਵੀ ਕਿਸੇ ਪਾਸੋਂ ਮਿਲਦਾ, ਉਹ ਵੀ ਨੋਟ ਲਿਆ ਕੇ ਦਿੰਦੇ ਵੀ ਆਹ ਦੇਖੋ ਤੁਹਾਡੇ ਕੰਮ ਦਾ ਨੋਟ ਹੈ।
ਕਿ ਅੱਛਾ, ਕਿ ਤੁਹਾਨੂੰ ਆ ਲਓ ਸਾਡੇ ਵੱਲੋਂ ਗਿਫਟ ਹੈ। ਤੁਸੀਂ ਜਿਸ ਤਰ੍ਹਾਂ ਦੱਸਿਆ, ਜਿਸ ਤਰ੍ਹਾਂ ਤੁਹਾਡੇ ਬੱਚੇ ਬਾਹਰ ਰਹਿੰਦੇ, ਉਹਨਾਂ ਨੇ ਫਿਰ ਤੁਹਾਡੇ ਵਾਸਤੇ ਕੋਈ ਬਾਹਰੋਂ ਵੀ ਗਿਫਟ ਲੈ ਕੇ ਆਏ ਹੋਣਗੇ?
ਬਾਹਰੋਂ ਮੈਂ ਉੱਥੇ USA ਗਿਆ ਤਾਂ ਉੱਥੇ ਫਾਦਰ ਡੇ ਆ ਗਿਆ, ਤੇ ਮੈਨੂੰ ਸਰਪ੍ਰਾਈਜ਼ ਸਵੇਰੇ ਉੱਠਦੇ ਸਾਰ ਉਹਨੇ ਗਿਫਟ ਪੈਕ ਕੀਤਾ, ਕਹਿੰਦਾ ਪਾਪਾ ਤੁਹਾਡੇ ਵਾਸਤੇ ਗਿਫਟ ਹੈ, ਜੱਜਮੈਂਟ ਕਰੋ ਕੀ ਆ। ਮੈਂ ਡੱਬਾ ਖੜਕਾ ਕੇ ਦੇਖਿਆ, ਮੈਂ ਕਿਹਾ ਜੀਨ ਹੋ ਸਕਦੀ ਆ। ਕਹਿੰਦਾ ਨਹੀਂ। ਮੈਂ ਦੂਜਾ ਅੰਦਾਜ਼ਾ ਲਾਤਾ, ਮੈਂ ਕਿਹਾ ਕੋਈ ਕੋਇਨ ਸੈੱਟ ਹੋ ਸਕਦਾ। ਕਹਿੰਦਾ ਪਾਪਾ ਕਮਾਲ ਕਰਤੀ, ਐਡਾ ਜ਼ਬਰਦਸਤ ਅੰਦਾਜ਼ਾ ਲਾ ਲਿਆ। ਮੈਂ ਕਿਹਾ ਤੈਨੂੰ ਪਤਾ। ਉਹਨੇ ਫਿਰ RBI ਜਿਹੜਾ UBI ਦੀ ਆ, USA ਦੀ ਬੈਂਕ ਦੇ ਹੈ, ਉੱਥੋਂ ਮੇਰੇ ਵਾਸਤੇ ਐਲਬਮ ਮੰਗਾਈ। USA ਦਾ ਨਕਸ਼ਾ ਬਣਿਆ ਹੋਇਆ, USA ਦੀਆਂ 56 ਸਟੇਟਾਂ ਦਾ, ਹਰ ਇੱਕ ਸਟੇਟ ਦਾ ਇੱਕ ਇੱਕ ਕੋਇਨ, ਉੱਥੇ ਜਿਹੜਾ ਆਪਣਾ ਨੈਸ਼ਨਲ ਪਾਰਕ ਬਣਿਆ ਹੋਇਆ, ਉਹ ਨੈਸ਼ਨਲ ਪਾਰਕ ਦੀ ਯਾਦ 'ਚ ਇੱਕ ਇੱਕ ਕੁਆਟਰ ਡਾਲਰ ਨਿਕਲਿਆ, 56 ਦੇ 56 ਕੋਇਨ ਇਹਦੇ ਵਿੱਚ ਲੱਗੇ ਹੋਏ ਨੇ।
ਅੱਛਾ, ਮਤਲਬ ਕਿ ਇਹ ਸਾਰਾ ਨਕਸ਼ਾ USA ਦਾ ਹੈ।
ਨਕਸ਼ਾ USA ਦਾ, ਹਰ ਇੱਕ ਸਟੇਟ ਦਿਖਾਈ ਹੋਈ ਹੈ, ਹਰ ਇੱਕ ਸਟੇਟ ਦਾ ਕੋਇਨ ਹੈ, ਥੱਲੇ USA government ਦਾ ਸਰਟੀਫਿਕੇਟ ਦਿੱਤਾ ਹੈ ਅਥੈਂਟੀਕੇਸ਼ਨ ਦਾ ਕਿ ਇਹ ਬਿਲਕੁਲ ਓਰੀਜਨਲ ਸੈੱਟ ਹੈ ਸਾਰਾ।
ਅੱਛਾ ਜੀ, ਫਿਰ ਤਾਂ ਉਹਦੇ ਪੂਰੀ ਖੁਸ਼ੀ ਹੋਈ ਹੋਣੀ ਹੈ ਨਾ।
ਪੂਰੀ ਬਹੁਤ ਜ਼ਿਆਦਾ ਖੁਸ਼ੀ ਵੀ ਪਾਪਾ ਬੇਟਾ ਕਮਾਲ ਕਰਤੀ, ਐਡੀ ਜ਼ਬਰਦਸਤ ਗਿਫਟ ਤੂੰ ਮੈਨੂੰ ਫਾਦਰ ਡੇ 'ਤੇ ਦਿੱਤਾ। ਅਤੇ ਨੂੰਹ ਰਾਣੀ ਵੀ ਘੱਟ ਨਹੀਂ ਰਹੀ, ਨੂੰਹ ਰਾਣੀ ਨੇ ਵੀ ਇੱਕ ਬੜਾ ਸਪੈਸ਼ਲ ਸੈੱਟ ਮੇਰੇ ਵਾਸਤੇ ਮੰਗਵਾਇਆ। ਉਹਨੇ ਕਿਹਾ ਵੀ ਮੇਰੇ ਬੇਟੇ ਨੇ ਦਿੱਤਾ ਤਾਂ ਮੈਂ ਵੀ ਦੇਵਾਂ। ਉਹਨੇ ਵੀ ਇਸ ਤਰ੍ਹਾਂ ਹੀ 56 ਜਿਹੜੀਆਂ ਸਟੇਟਾਂ ਦਾ ਇੱਕ ਇੱਕ ਕੁਆਟਰ ਡਾਲਰ ਦਾ ਡਿਫਰੈਂਟ ਸੈੱਟ ਉਹਨੇ ਮੰਗਵਾਇਆ। ਉਹ ਹੋਰ ਪੀਰੀਅਡ ਦਾ, ਇਹ ਹੋਰ ਪੀਰੀਅਡ ਦਾ ਹੈ ਸੈੱਟ। ਇਹ ਉਹਨੇ ਨੂੰਹ ਰਾਣੀ ਨੇ ਮੈਨੂੰ ਦਿੱਤਾ ਮੰਗਵਾ ਕੇ USA 'ਚ ਹੀ ਕਿ ਜੀ ਇਹ ਵੀ ਨੈਸ਼ਨਲ ਪਾਰਕ ਦੇ ਕੁਆਟਰ ਡਾਲਰ ਨੇ। 2010 ਤੋਂ ਲੈ ਕੇ 2021 ਦੇ ਦੌਰਾਨ 'ਚ ਇਹ ਇੱਕ ਇੱਕ ਕੋਇਨ ਨਿਕਲਿਆ, ਉਹ ਉਹਨੇ ਮੈਨੂੰ ਗਿਫਟ ਕੀਤਾ ਉੱਥੋਂ USA 'ਚੋਂ।
ਤੇ ਸਰ, ਜੇ ਗੱਲ ਕਰੀ ਜਾਵੇ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਆਹ ਕਲੈਕਸ਼ਨ ਹੋਈ ਤੇ ਸਾਡੇ ਸੁਣਨ 'ਚ ਹੈ ਕਿ ਤੁਹਾਡੇ ਕੋਲ ਇੱਕ ਮੈਂ ਹੈ 50,000 ਦਾ ਕਿ ਕਿੰਨੇ ਦਾ ਇੱਕ ਜਿਹੜਾ ਨੋਟ ਹੈ, ਸ਼ਾਇਦ ਕਿ ਡਾਲਰ ਹੈ ਉਹ।
ਮੇਰੇ ਕੋਲ ਜਿਹੜਾ ਉਹ ਨੋਟ ਹੈ, 500 ਕਰੋੜ ਦਾ ਨੋਟ ਹੈ। 500 ਕਰੋੜ ਦਾ ਇੱਕ ਨੋਟ ਹੈ ਅਤੇ 5 ਲੱਖ, 10 ਲੱਖ, ਲੱਖ ਲੱਖ ਦੇ ਤਾਂ ਕਦੇ ਪਤਾ ਨਹੀਂ ਕਿੰਨੇ ਨੋਟ ਨੇ। ਵੀ ਹਰ ਇੱਕ ਕੰਟਰੀ ਦੇ ਕੰਪਲੀਟ ਸੈੱਟ ਵੀ ਬਣਾਏ ਹੋਏ ਨੇ। ਵੀ ਅਮਰੀਕਾ ਹੈ, ਉਹਦਾ $1, $2, $5, $10, $20, $50, $100 ਲਾਤਾ। ਐਵੇਂ ਕੈਨੇਡਾ ਦਾ ਲਾਤਾ, ਜਾਪਾਨ ਦਾ ਲਾਤਾ, ਪਾਕਿਸਤਾਨ ਦਾ, ਨੇਪਾਲ ਦਾ, ਭੂਟਾਨ ਦਾ, ਹਰ ਇੱਕ ਕੰਟਰੀ ਦਾ, ਕਾਫੀ ਕੰਟਰੀ ਦਾ ਪੂਰੇ ਸੈੱਟ ਵੀ ਲਾਤੇ। ਕੁਛ ਕੰਟਰੀ ਦੇ ਇੱਕ ਇੱਕ, ਦੋ ਦੋ, ਤਿੰਨ ਤਿੰਨ ਨੋਟ ਵੀ ਹੈਗੇ ਮੇਰੇ ਕੋਲ।
ਸਰ, ਇੱਕ ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਉਰੇ ਕੁਆਇਨ ਪਿਆ ਹੈ। ਅਕਸਰ ਜਿਹੜਾ ਹੁੰਦਾ ਚਾਂਦੀ ਦਾ ਕੁਆਇਨ ਆ 10 ਗ੍ਰਾਮ ਦਾ, ਵੱਧ ਤੋਂ ਵੱਧ 20 ਗ੍ਰਾਮ ਦਾ, ਤਾਂ ਤੁਸੀਂ ਤਾਂ ਬਹੁਤ ਭਾਰੀ ਕੁਆਇਨ ਚੱਕਿਆ, ਇਹ ਕੀ, ਇਹਦਾ ਕੀ ਹਿਸਟਰੀ?
ਇਹ ਡੀ ਮਾਲਟਾ ਕੰਟਰੀ ਨੇ ਮਹਾਰਾਣਾ ਪ੍ਰਤਾਪ ਦੀ ਯਾਦ 'ਚ 5000 ਲੀਰਾ ਦਾ ਕੋਇਨ ਕੱਢਿਆ। 5000 ਲੀਰਾ, ਉੱਥੇ ਲੀਰਾ ਚੱਲਦਾ ਹੈ। 5000 ਲੀਰਾ ਹੈ ਇਹ। ਦੋਨੇ ਪਾਸੇ, ਇੱਧਰਲੇ ਪਾਸੇ ਡੀ ਮਾਲਟਾ ਕੰਟਰੀ ਦਾ ਆਪਣਾ ਸਾਰਾ ਦਿੱਤੀ ਹੈ ਨੋਟ, ਸਿੱਕੇ ਦੀ ਡਿਸਕ੍ਰਿਪਸ਼ਨ ਦਿੱਤੀ ਹੈ। ਇਹ 1 ਕਿਲੋ 14 ਗ੍ਰਾਮ weight ਦਾ ਕੋਇਨ ਹੈ ਇਕੱਲਾ ਹੀ। 1 ਕਿਲੋ 14 ਗ੍ਰਾਮ ਇਹਦਾ weight ਹੈ ਅਤੇ ਬੜਾ ਸ਼ਾਨਦਾਰ ਮਹਾਰਾਣਾ ਪ੍ਰਤਾਪ ਦੀ ਯਾਦ 'ਚ ਇੰਨਾ ਸ਼ਾਨਦਾਰ ਨੋਟ ਤਾਂ ਮੈਂ ਕਹਿੰਦਾ ਇੰਡੀਆ ਗੌਰਮੈਂਟ ਨੇ ਨਹੀਂ ਕੱਢਿਆ, ਜਿਹੜਾ ਸਾਡੀ ਫੋਰਨ ਦੀ ਸਰਕਾਰ ਨੇ ਮਹਾਰਾਣਾ ਪ੍ਰਤਾਪ ਨੂੰ ਇੰਨੀ ਇੰਪੋਰਟੈਂਸ ਦੇ ਕੇ ਇਹ ਸਿੱਕਾ ਕੱਢਿਆ। ਬਹੁਤ ਯੂਨੀਕ ਕੋਇਨ ਹੈ।
ਸਰ, ਫਿਰ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਹੁਣ ਆਪਣੀ ਕਲੈਕਸ਼ਨ ਦਾ ਜਿਹੜਾ ਖਤਮ ਹੋ ਗਈ, ਇਹ ਤਾਂ ਦਿਨ ਪੇ ਦਿਨ ਹੋਰ ਚਸਕਾ ਵੱਧਦਾ ਹੋਊਗਾ ਕਿ ਯਾਰ ਆਪਾਂ ਹੋਰ ਕੁਝ ਕਰੀਏ ਨਵਾਂ।
ਹਾਂ, ਇਹ ਗੱਲ ਇਹ ਆ ਵੀ ਮੇਰੀ ਤਾਂ ਕਈ ਵਾਰ ਬੱਚੇ ਕਹਿੰਦੇ ਨੇ ਜਾਂ ਬਾਹਰਲੇ ਬੰਦੇ ਕਹਿੰਦੇ ਵੀ ਕਦੇ ਸੇਲ ਵੀ ਕਰੋਗੇ, ਮੇਰੀ ਤਾਂ ਹੋਬੀ ਹੈ। ਮੈਂ ਇਹਨੂੰ ਕਿਹਾ ਵੀ ਆਖਰੀ ਸਵਾਸਾਂ ਤੱਕ ਪਾਲੂੰਗਾ ਇਹਨੂੰ, ਜਿੰਨੀ ਹੋ ਸਕੀ ਹੋਰ ਕਰੂੰਗਾ। ਅਤੇ ਮੈਂ ਆਪਣੀ ਹਿੰਮਤ ਜ਼ਿੰਦਗੀ ਤਾਂ ਵੇਚਦਾ ਨਹੀਂ, ਬੱਚੇ ਕੱਲ੍ਹ ਨੂੰ ਕੁਛ ਕਰਨ, ਬੱਚੇ ਵੀ ਬਹੁਤ ਕਰ ਰਹੇ ਨੇ, ਸਹਿਯੋਗ ਕਰਦੇ ਨੇ, ਪਰ ਮੈਂ ਬੱਚਿਆਂ ਵਾਸਤੇ ਛੱਡ ਕੇ ਜਾਊਂਗਾ, ਮੈਂ ਆਪਣੀ ਜ਼ਿੰਦਗੀ 'ਚ ਇਹਨੂੰ ਵੇਚਣਾ ਨਹੀਂ, ਕਿਉਂਕਿ 50 ਸਾਲ 'ਚ ਥੋੜ੍ਹੀ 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 ਕਰ ਕਰ ਕਰਕੇ ਇਕੱਠੀ ਕੀਤੀ ਹੈ। ਇਹਦੇ ਵਿੱਚ ਮੇਰੇ ਬਹੁਤ ਸਾਰੇ ਫਰੈਂਡਸ ਦੀ ਕਲੈਕਸ਼ਨ ਦਿੱਤੀ ਹੋਈ ਹੈ। ਕੋਈ ਨੋਟ ਉਹਨਾਂ ਨੇ ਦੇ ਤਾ, ਕੋਈ ਸਿੱਕਾ ਦੇ ਤਾ, ਕੋਈ ਰਿਸ਼ਤੇਦਾਰਾਂ ਨੇ ਦੇ ਤਾ, ਕੋਈ ਪੇਰੈਂਟਸ ਵੱਲੋਂ ਮਿਲ ਗਿਆ, ਤਾਂ ਸਾਰਿਆਂ ਦੀ ਕੰਟਰੀਬਿਊਸ਼ਨ ਹੈ ਇਹਦੇ ਵਿੱਚ, ਮੈਨੂੰ ਕਾਫੀ ਉਹ ਸਹਿਯੋਗ ਹੈ ਇਹਨਾਂ ਦਾ।
ਸਰ, ਕਦੇ ਕੋਈ ਫੋਨ ਆਇਆ ਕਿਸੇ ਦੋਸਤ ਮਿੱਤਰ ਦਾ ਜਾਂ ਰਿਸ਼ਤੇਦਾਰ ਦਾ ਕਿ ਨਰਿੰਦਰ ਜੀ, ਆਹ ਤੁਹਾਡੇ ਲਈ ਇੱਕ ਚੀਜ਼ ਮਿਲੀ ਹੈ, ਕੀ ਤੁਹਾਡੇ ਕੰਮ ਦੀ ਹੈ?
ਹਾਂ, ਬੜੀ ਵਾਰੀ ਕੋਈ ਦੋਸਤ ਆ ਜਾਂਦੇ ਨੇ ਵੀ ਮੈਂ ਜੀ ਕੈਨੇਡਾ ਤੋਂ ਆ ਰਿਹਾ ਸਾਹਨੀ ਸਾਹਿਬ, ਤੁਹਾਡੇ ਵਾਸਤੇ ਕਲੈਕਸ਼ਨ ਤਿਆਰ ਕੀਤੀ ਹੈ। ਕੱਲ੍ਹ ਥੋੜ੍ਹੇ 5-4 ਦਿਨ ਦੀ ਗੱਲ ਹੈ ਵੀ ਸੁਖਦੇਵ ਕੁਮਾਰ ਨੇ ਇੱਥੇ ਮਾਰਬਲ ਦਾ ਕੰਮ ਕਰਦੇ ਸੰਗਰੂਰ, ਉਹ ਉਹਨਾਂ ਦਾ ਬੇਟਾ ਵੀ ਹੁਣ ਯੂਕੇ ਗਿਆ ਸੀ, ਯੂਕੇ ਤੋਂ ਮੇਰੇ ਵਾਸਤੇ ਕਾਫੀ ਸਾਰੇ ਕੁਆਇਨਸ ਅਤੇ ਨੋਟ ਲੈ ਕੇ ਆਇਆ ਯੂਕੇ ਤੋਂ। ਔਰ ਆ ਕੇ ਮੈਂ ਉਹਨਾਂ ਨੂੰ ਬੜਾ ਜ਼ੋਰ ਲਾਇਆ ਵੀ ਇਹਦੇ ਪੈਸੇ ਲੈ ਲਓ, ਕਹਿੰਦੇ ਨਹੀਂ ਇਹ ਤਾਂ ਤੁਹਾਡੇ ਵਾਸਤੇ ਗਿਫਟ ਹੈ। ਉਹਨਾਂ ਨੇ ਕੋਈ ਪੈਸਾ ਨਹੀਂ ਲਿੱਤਾ। ਅਤੇ ਇਸ ਤਰ੍ਹਾਂ ਉਹਦੇ ਫਾਦਰ ਸੁਖਦੇਵ ਜੀ ਬਾਹਰ ਗਏ ਸੀ, ਉਹ ਵੀ ਮੇਰੇ ਵਾਸਤੇ ਕਾਫੀ ਨੋਟ ਅਤੇ ਕੁਆਇਨ ਲੈ ਕੇ ਆਏ। ਉਹਨਾਂ ਨੂੰ ਵੀ ਮੈਂ ਬਹੁਤ ਜ਼ੋਰ ਲਾਇਆ ਪੈਸੇ ਲਏ, ਉਹਨਾਂ ਨੇ ਕੋਈ ਪੈਸਾ ਨਹੀਂ ਲਿੱਤਾ ਵੀ ਇਹ ਤਾਂ ਸਾਡੇ ਵੱਲੋਂ ਗਿਫਟ ਆ, ਤੁਸੀਂ ਤਾਂ ਕਲੈਕਸ਼ਨ 'ਚ ਲਾਉਣਾ, ਤੁਸੀਂ ਕਿਹੜੇ ਚਲਾਉਣੇ ਨੇ। ਤਾਂ ਇਸ ਤਰ੍ਹਾਂ ਯਾਰਾਂ ਦੋਸਤਾਂ ਦਾ, ਰਿਸ਼ਤੇਦਾਰਾਂ ਦਾ ਬਹੁਤ ਸਹਿਯੋਗ ਹੈ ਜਿਹੜੇ ਆ ਕੇ ਦਿੰਦੇ ਨੇ ਮੈਨੂੰ ਨੋਟ।
ਇਹ ਸਨ ਸਾਡੇ ਨਾਲ ਐਡਵੋਕੇਟ ਨਰਿੰਦਰ ਪਾਲ ਸਿੰਘ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਇਹ ਸ਼ੌਂਕ ਹੈ ਮੇਰਾ, ਤਕਰੀਬਨ 50 ਸਾਲ ਹੋ ਚੁੱਕੇ ਨੇ ਇਹ ਸ਼ੌਂਕ ਨੂੰ ਪਾਲਦੇ ਪਾਲਦੇ। ਜੇ ਕਲੈਕਸ਼ਨ ਦੀ ਗੱਲ ਕਰੀਏ ਤਾਂ ਕਹਿੰਦੇ ਹਜੇ ਵੀ ਮੇਰੇ 'ਚ ਉਹੀ ਪਹਿਲੇ ਦਿਨ ਵਾਲੀ ਭੁੱਖ ਹੈ ਕਿ ਮੈਂ ਹੋਰ ਵੀ ਇਕੱਠਾ ਕਰ ਸਕਾਂ। ਤੇ ਇਸੇ ਤਰ੍ਹਾਂ ਤੁਹਾਨੂੰ ਸਟੋਰੀਆਂ ਹੋਰ ਵੀ ਵਿਖਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ Punjab news ਨਾਲ।